ਨਸ਼ਾ ਤਸਕਰ ਤੇ ਰੇਡ ਕਰਣ ਗਈ ਪੁਲਿਸ ਪਾਰਟੀ ਤੇ ਹੀ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਲੇਡੀ SHO ਅਮਰਜੀਤ ਕੌਰ ਸਮੇਤ ਬਾਕੀ ਮੁਲਾਜ਼ਮਾਂ ਦੇ ਸੱਟਾਂ ਲੱਗ ਗਈਆਂ ਨੇ। ਦਰਅਸਲ ਪੁਲਿਸ ਮੁਲਾਜ਼ਮ ਦੀ ਵਰਦੀ ਤੱਕ ਪਾੜ ਦਿੱਤੀ ਗਈ ਹੈ। ਤਾਂ ਪੂਰਾ ਮਾਮਲਾ ਜਲਾਲਾਬਾਦ ਤੋਂ ਸਾਹਮਣੇ ਆਇਆ, ਜਿੱਥੇ ਪੁਲਿਸ ਨੂੰ ਖਬਰ ਮਿਲਦੀ ਹੈ ਕਿ ਨਸ਼ਾ ਤਸਕਰਾਂ ਦੇ ਵੱਲੋਂ ਡਰੋਨ ਦੇ ਰਾਹੀਂ ਬਾਰਡਰ ਪਾਰ ਤੋਂ ਨਸ਼ਾ ਮੰਗਵਾਇਆ ਜਾ ਰਿਹਾ ਹੈ। ਤਾਂ ਲੇਡੀ SHO ਪੁਲਿਸ ਪਾਰਟੀ ਨੂੰ ਨਾਲ ਲੈ ਕੇ ਟਰੈਪ ਲਗਾ ਲੈਂਦੇ ਨੇ, ਜਿਸ ਦੀ ਸੂਚਨਾ ਨਸ਼ਾ ਤਸਕਰਾਂ ਨੂੰ ਮਿਲ ਜਾਂਦੀ ਹੈ ਤੇ ਉਹਨਾਂ ਵੱਲੋਂ ਪੁਲਿਸ ਪਾਰਟੀ ਤੇ ਹੀ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਲੇਡੀ SHO ਦੇ ਸੱਟਾਂ ਲੱਗੀਆਂ ਤੇ ਉਹਨਾਂ ਦਾ ਹੱਥ ਫ੍ਰੈਕਚਰ ਹੋ ਜਾਂਦਾ ਹੈ। ਮੁਲਾਜ਼ਮ ਦੀ ਵਰਦੀ ਤੱਕ ਪਾੜ ਦਿੱਤੀ ਜਾਂਦੀ ਹੈ, ਮੋਬਾਈਲ ਫੋਨ ਖੋਹ ਲਏ ਜਾਂਦੇ ਨੇ ਤੇ ਉਧਰ ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਇੱਕ ਬਜ਼ੁਰਗ ਬੰਦੇ ਤੇ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਫੜੀ ਗਈ ਲੇਡੀ ਦਾ ਕਹਿਣਾ ਹੈ ਕਿ ਅਸੀਂ ਤਾਂ ਪੁਲਿਸ ਤੇ ਹੱਥ ਹੀ ਨਹੀਂ ਚੁੱਕਿਆ, ਜਿਨ੍ਹਾਂ ਨੇ ਪੁਲਿਸ ਤੇ ਹਮਲਾ ਕੀਤਾ ਆਪ ਤਾਂ ਉੱਥੋਂ ਭੱਜ ਗਏ ਨੇ ਤੇ ਪੁਲਿਸ ਹੁਣ ਸਾਨੂੰ ਗ੍ਰਿਫਤਾਰ ਕਰਕੇ ਲਿਆਈ ਹੈ। ਤੇ ਉਧਰ ਹੀ ਪੁਲਿਸ ਵੱਲੋਂ ਫੜੇ ਗਏ ਦੋਵਾਂ ਦੋਸ਼ੀਆਂ ਤੋਂ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹ ਤਕਰੀਬਨ 14-15 ਜਣੇ ਸੀਗੇ।
14-15?
ਜੀ। ਨਹੀਂ, ਅਸੀਂ ਤੁਹਾਡੀ ਇਨਫੋਰਮੇਸ਼ਨ ਦੇ ਰਿਗਾਰਡਿੰਗ ਤੇ ਇਨਵੈਸਟੀਗੇਸ਼ਨ ਦੇ ਸੰਬੰਧ 'ਚ ਹੀ ਗਏ ਸੀਗੇ, ਪਰ ਸਾਨੂੰ ਕੋਈ ਇਲਮ ਨਹੀਂ ਸੀਗਾ, ਮਤਲਬ ਇਹ ਉਸ ਤਰ੍ਹਾਂ ਦਾ ਵਪਾਰ ਕਰਦੇ ਸਨ।
ਤੇ ਤੁਹਾਡੇ ਨਾਲ ਜਿਹੜੇ ਗਨਮੈਨ ਸੀ, ਉਹਨਾਂ ਤੇ ਵੀ?
ਹਾਂਜੀ, ਇੱਕ ਗਨਮੈਨ ਦੀ ਵਰਦੀ ਪਾੜੀ ਹੈ, ਮੋਬਾਈਲ ਵੀ ਖੋਇਆ ਸਾਡਾ ਤੇ ਸਿਰ ਤੇ ਸੱਟਾਂ ਲੱਗੀਆਂ ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ।
ਤੁਹਾਡੇ ਕੀ ਕੀ ਸੱਟਾਂ ਲੱਗੀਆਂ?
ਮੇਰੇ ਦੋਨਾਂ ਮੋਢਿਆਂ ਤੇ ਹੈਗੀ ਆ, ਸਿਰ ਤੇ ਸੱਟ ਹੈ ਤੇ ਹੱਥ ਤੇ ਫ੍ਰੈਕਚਰ ਹੈ।
ਮਾਨਯੋਗ DGP ਸਾਹਿਬ ਪੰਜਾਬ, ਮਾਨਯੋਗ DIG ਸਾਹਿਬ ਫਿਰੋਜ਼ਪੁਰ, ਮਾਨਯੋਗ SSP ਸਾਹਿਬ ਫਾਜ਼ਿਲਕਾ ਸ੍ਰੀ ਵਰਿੰਦਰ ਬਰਾੜ ਜੀ ਦੇ ਹੁਕਮਾਂ ਤਹਿਤ ਅਸੀਂ ਸਪੈਸ਼ਲ ਡਰਾਈਵ ਜਿਹੜੀ ਡਰੱਗ ਦੇ ਖਿਲਾਫ ਚਲਾ ਰਹੇ ਹਾਂ, ਉਹਦੇ ਤਹਿਤ SHO ਸਦਰ ਜਲਾਲਾਬਾਦ ਅਮਰਜੀਤ ਕੌਰ ਨੂੰ ਇਤਲਾਹ ਮਿਲੀ ਸੀ, ਢੰਡੀ ਕਦੀਮ ਦੇ ਵਿੱਚ ਇੱਕ ਅਮਨਦੀਪ ਪੁੱਤਰ ਸ਼ਰਮਾ ਸਿੰਘ, ਜਿਹੜਾ ਉਹ ਡਰੱਗ ਦਾ ਉਹਦੇ ਤੇ ਪਹਿਲਾਂ ਵੀ ਮਾਮਲਾ ਦਰਜ ਆ, ਉਹ ਉੱਥੇ ਲੁਕਿਆ ਹੋਇਆ ਔਰ ਉਹ ਪਾਕਿਸਤਾਨ ਦੀ ਤਰਫੋਂ ਡਰੋਨ ਮੰਗਾ ਕੇ ਤੇ ਇੱਕ ਭਾਰੀ ਮਾਤਰਾ ਦੀ ਜਿਹੜੀ ਉਹ ਖੇਪ ਮੰਗਾ ਰਿਹਾ। ਉਹਦੇ ਲਈ ਇਹ ਜਿਹੜਾ SHO ਸਦਰ ਆ, ਇਹਨਾਂ ਨੇ ਟਰੈਪ ਲਗਾਇਆ ਹੋਇਆ ਸੀ, ਨਾਲ ਇਹਨਾਂ ਦੇ ਮੁਲਾਜ਼ਮ ਸੀ। ਪਰ ਜਦੋਂ ਇਹਨਾਂ ਨੇ ਉੱਥੇ ਕਰਨੈਲ ਸਿੰਘ ਹੈ ਉਹਦੀ ਢਾਣੀ ਦੀ ਸਰਚ ਕਰਨੀ ਚਾਹੀ ਤਾਂ ਅੱਗੋਂ ਉਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰਕੇ ਇਹਨਾਂ ਨੂੰ ਜ਼ਖਮੀ ਕੀਤਾ, ਜਿਹਦੇ ਸੰਬੰਧੀ ਅਸੀਂ FIR number 3 ਥਾਣਾ ਸਦਰ ਜਲਾਲਾਬਾਦ ਵਿੱਚ ਦਰਜ ਕੀਤੀ ਹੈ ਔਰ ਉਹਦੇ ਵਿੱਚ ਅਸੀਂ ਇੱਕ ਲੇਡੀਜ਼ ਔਰ ਇੱਕ ਜੈਂਟਸ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ। SHO ਸਦਰ ਜਲਾਲਾਬਾਦ ਅਮਰਜੀਤ ਕੌਰ ਹੈ, ਨਾਲ ਉਹਨਾਂ ਦੇ ਗਨਮੈਨ ਸੀਗੇ ਕੇਵਲ ਕ੍ਰਿਸ਼ਨ ਆ ਔਰ ਇੱਕ ਹਰਬੰਸ ਸਿੰਘ ਆ ਔਰ ਦੋ ਤਿੰਨ ਮੁਲਾਜ਼ਮ ਹੋਰ ਸੀਗੇ ਜਿਨ੍ਹਾਂ ਤੇ ਹਮਲਾ ਕੀਤਾ ਜੀ।
ਸਰ, ਵਰਦੀ ਵੀ ਪਾੜੀ? ਵਰਦੀ?
ਹਾਂ, ਕੇਵਲ ਕ੍ਰਿਸ਼ਨ ਦੀ ਵਰਦੀ ਪਾੜੀ ਹੈ। ਹਰਬੰਸ ਸਿੰਘ ਜਿਹੜਾ ਗਨਮੈਨ ਸੀ, ਉਹਨਾਂ ਨੂੰ ਵੀ ਸੱਟਾਂ ਮਾਰੀਆਂ ਨੇ। ਸੋ ਸਾਡਾ ਉਹ ਪਰਚੇ ਦੇ ਵਿੱਚ ਅਸੀਂ ਸਾਰਾ ਡਿਟੇਲ ਦਿੱਤੀ ਹੋਈ ਹੈ ਔਰ ਜਲਦੀ ਵੀ ਜਿਹੜੇ ਬਾਕੀ ਜਿਹੜੇ ਕਰੀਬ 7-8 ਮੁਲਜ਼ਮ ਹੋਰ ਨੇ, ਉਹ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਵੀ ਕੋਰਟ 'ਚ ਪੇਸ਼ ਕਰਾਂਗੇ। ਨਹੀਂ, ਇਹ ਰਾਤ ਨੂੰ ਕਰੀਬ 12 ਵਜੇ ਇਹਨਾਂ ਨੇ ਟਰੈਪ ਲਗਾਇਆ ਸੀਗਾ। ਸਾਰੀ ਰਾਤ ਜਾਗ ਕੇ ਦੇਖੋ ਅਸੀਂ ਕੋਸ਼ਿਸ਼ ਕੀਤੀ ਵੀ ਡਰੋਨ ਨੂੰ ਕੈਪਚਰ ਕਰਨ ਦੀ, ਬਟ ਜਦੋਂ ਇਹਨਾਂ ਨੇ ਦੇਖਿਆ ਵੀ ਉਹ ਇੱਕ ਘਰ ਦੇ ਵਿੱਚ ਉਹਨਾਂ ਨੂੰ ਵੀ ਸ਼ੱਕ ਹੋ ਗਿਆ ਵੀ ਪੁਲਿਸ ਸਾਨੂੰ ਫੜੂਗੀ, ਸੋ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਉਹਨਾਂ ਦੇ ਘਰ ਦੇ ਵਿੱਚ ਸਰਚ ਕਰਨ ਦੀ, ਕਿਉਂਕਿ ਜਿਹੜਾ ਅਮਨਦੀਪ ਪੁੱਤਰ ਸ਼ਰਮਾ ਸਿੰਘ ਹੈ, ਇਹ ਪਹਿਲਾਂ ਹੀ ਭਗੌੜਾ ਐਨਡੀ ਦੇ ਮੁਕੱਦਮੇ ਦੇ ਵਿੱਚ। ਸੋ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਜੇ ਖੇਪ ਹੁਣ ਤੱਕ ਨਹੀਂ ਆਈ ਤਾਂ ਅਸੀਂ ਉਹਨੂੰ ਫੜ ਕੇ ਤੇ ਮੁਕੱਦਮੇ ਦੇ ਵਿੱਚ ਜਿਹੜੀ ਗ੍ਰਿਫਤਾਰੀ ਪਾਵਾਂਗੇ, ਪਰ ਉਹਨਾਂ ਨੇ ਮੌਕੇ ਤੇ ਉਹਨੂੰ ਜਿਹੜਾ ਭਜਾ ਦਿੱਤਾ ਪੁਲਿਸ ਪਾਰਟੀ ਤੇ ਹਮਲਾ ਕਰਕੇ।
ਕਿ ਡਰੋਨ ਰਾਹੀਂ ਆ ਰਹੀ ਸੀ ਖੇਪ ਸਰ, ਜੋ ਇਨਫੋਰਮੇਸ਼ਨ?
ਜੋ ਸਾਨੂੰ ਇਤਲਾਹ ਮਿਲੀ ਹੈ ਉਹ ਡਰੋਨ ਰਾਹੀਂ ਹੈ, ਕਿਉਂਕਿ ਦੇਖੋ ਅੱਜ ਕੱਲ੍ਹ ਧੁੰਦ ਦਾ ਮੌਸਮ ਹੈ ਔਰ ਇਹ ਜਿਹੜੇ ਮਾੜੇ ਅਨਸਰ ਨੇ ਇਹ ਧੁੰਦ ਦਾ ਜਿਹੜਾ ਨਜਾਇਜ਼ ਫਾਇਦਾ ਚੱਕਦੇ ਨੇ, ਡਰੋਨ ਰਾਹੀਂ ਮੰਗਾ ਕੇ ਫਿਰ ਗਾਂਹ ਅੱਗੇ ਸਪਲਾਈ ਕਰਦੇ। ਨਹੀਂ, ਹਾਲ ਦੀ ਘੜੀ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਡਰੋਨ ਜਿਹੜਾ ਲੈਂਡ ਨਹੀਂ ਕੀਤਾ, ਕਿਉਂਕਿ ਪੁਲਿਸ ਪਾਰਟੀ ਦੀ ਚੌਕਸੀ ਕਾਰਨ ਜਿਹੜਾ ਉਹਨਾਂ ਨੇ ਅੱਗੇ ਤਾਲਮੇਲ ਨਹੀਂ ਕੀਤਾ, ਜਿਸ ਕਾਰਨ ਉਹ ਡਰੋਨ ਅਸੀਂ ਲੈਂਡ ਨਹੀਂ ਹੋਣ ਦਿੱਤਾ ਔਰ ਨਾ ਹੀ ਉਹ ਜਿਹੜੀ ਖੇਪ ਇੱਧਰ ਅਸੀਂ ਆਉਣ ਦਿੱਤੀ। ਡਰੋਨ ਰਾਹੀਂ ਦੇਖੋ ਜੀ, ਡਰੋਨ ਵੱਖ-ਵੱਖ ਤਰ੍ਹਾਂ ਦੇ, ਜਿਵੇਂ ਚਾਈਨਾ ਮੇਡ ਆ ਜਾਂ ਕੋਈ ਪਾਕਿਸਤਾਨ ਦਾ ਲੋਕਲ ਮੇਡ ਆ, ਉਹ weight ਆਪਦੇ ਹਿਸਾਬ ਨਾਲ ਲਿਆਉਂਦੇ ਨੇ। ਕੋਈ 1 ਕਿਲੋ ਤੱਕ ਦਾ weight ਲੈ ਆਉਂਦਾ, ਕੋਈ 2 ਕਿਲੋ weight ਲੈ ਆਉਂਦਾ, ਕੋਈ 3 ਕਿਲੋ। ਸੋ ਇਹ ਸਾਨੂੰ ਜਿਹੜਾ ਸ਼ੱਕ ਸੀ, ਕਰੀਬ 2 ਕਿਲੋ ਵਜ਼ਨ ਦਾ weight ਲੈ ਕੇ ਜਿਹੜਾ ਇਹਨਾਂ ਨੇ ਇਹ ਮੰਗਾ ਰਹੇ ਨੇ। ਜਿਹੜਾ
ਸੰਪਰਕ ਕਿਸ ਤਰ੍ਹਾਂ ਕਰਦੇ ਸੀਗੇ?
ਸੰਪਰਕ ਦੇਖੋ ਜੀ, ਇਹ ਪਾਕਿਸਤਾਨੀ ਜਿਹੜੇ ਨੰਬਰ ਨੇ ਉਹ ਐਕਟੀਵੇਟ ਨੇ। ਸੋ ਉਹ ਅਸੀਂ ਸਾਰਾ ਉੱਥੇ ਡੰਪ ਵੀ ਚੁਕਾ ਰਹੇ ਹਾਂ। ਉੱਥੋਂ ਦੀਆਂ ਜਿਹੜੀਆਂ ਕੋਈ ਕਾਲਸ ਨੇ, ਕੋਈ WhatsApp ਕਾਲ ਨੇ, ਉਹ ਸਾਰਾ ਅਸੀਂ ਕਢਵਾ ਰਹੇ ਹਾਂ ਔਰ ਜਲਦੀ ਹੀ ਉਹਦੇ ਜੋ ਵੀ ਚੀਜ਼ ਸਾਹਮਣੇ ਆਊਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਕਿੰਨੇ ਲੋਕਾਂ ਦੀ ਅਰੈਸਟ ਹੋਈ ਹਮਲਾ ਕਰਨ ਵਾਲਿਆਂ ਦੀ?
ਹਮਲਾ ਕਰਨ ਵਾਲੇ ਹੁਣ ਤੱਕ ਇੱਕ ਲੇਡੀਜ਼ ਆ ਜੋਤੀ ਔਰ ਇੱਕ ਜੈਂਟਸ ਆ ਬਜ਼ੁਰਗ ਜਿਹੜਾ ਹੈਗਾ, ਜਿਹਨੇ ਮੇਨ ਲੋਕਾਂ ਨੂੰ ਉਕਸਾਇਆ ਹਮਲਾ ਕਰਨ ਲਈ, ਉਹ ਦੋਨੋਂ ਅਸੀਂ ਅਰੈਸਟ ਕਰ ਲਏ।
ਕਿਸ ਕਾਰਨ ਕੁੱਟਮਾਰ ਕਿਉਂ ਕੀਤੀ ਤੁਸੀਂ ਪਰਿਵਾਰ ਨੇ?
ਮੇਰੇ ਜੇਠ ਤੇ ਸਹੁਰੇ ਨਸ਼ੇ ਪੱਤੇ ਦਾ ਕੰਮ ਕਰਦੇ ਨੇ, ਉਹ ਇੱਥੇ ਆਣ ਛੀਂਦੇ ਸੀ।
ਅੱਛਾ ਜੀ।
ਉਹਨਾਂ ਕਾਰਨ ਗਈ ਹੈ।
ਤੇ ਇਹਦਾ ਮਤਲਬ ਤੁਸੀਂ ਪੁਲਿਸ ਨੂੰ ਸਾਥ ਦੇਣ ਦੀ ਬਜਾਏ ਤੁਸੀਂ ਪੁਲਿਸ ਦੇ ਗਲ ਪੈ ਗਏ।
ਉਹਨਾਂ ਕੁੱਟਮਾਰ ਕਰ ਦਿੱਤੀ। ਨਾ, ਅਸੀਂ ਤਾਂ ਵੱਖੋ ਵੱਖ ਘਰ ਵਾਲੇ ਗਏ ਹਾਂ।
ਕਾਨੂੰਨ ਨੂੰ ਹੱਥ 'ਚ ਲਿਆ ਹੈ?
ਨਹੀਂ ਜੀ, ਅਸੀਂ ਤਾਂ ਆਪਦੇ ਵੱਖਰੇ ਘਰ ਵਾਲੇ ਹਾਂ। ਜਿਨ੍ਹਾਂ ਨੇ ਲਿਆ ਹੈ ਉਹ ਇੱਥੇ ਆ ਕੇ ਫੜੀਵਣ। ਅਸੀਂ ਕਾਹਦਾ ਇੱਥੇ ਸਜ਼ਾ ਚੱਲਦੇ ਫਿਰਨੇ ਹਾਂ। ਉਹ ਤਾਂ ਭੱਜ ਨੱਸ ਗਏ ਨੇ। ਅਸੀਂ ਆਪਦੇ ਵੱਖਰੇ ਘਰਾਂ ਵਾਲੇ ਇੱਕ ਬਦੋਸੇ ਰਗੜੇ ਵਿੱਚ ਗਏ ਹਾਂ। ਜਿਨ੍ਹਾਂ ਨੇ ਪੁਲਿਸ ਨਾਲ ਕੁੱਟਮਾਰ ਕੀਤੀ ਹੈ, ਉਹ ਭੱਜ ਨਿਕਲ ਗਏ ਨੇ।
ਤੁਸੀਂ ਬਚਾਅ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਵੀ ਪੁਲਿਸ ਵਾਲਿਆਂ ਦੇ ਗਲ ਪੈ ਰਹੇ ਹੋ ਤੁਸੀਂ, ਕਾਨੂੰਨ ਨੂੰ ਹੱਥ 'ਚ ਲੈ ਰਹੇ ਹੋ।
ਸਾਡੇ ਤਾਂ ਬੱਚਾ ਸਾਡਾ ਤਾਂ ਮੈਂ ਤਾਂ ਬੱਚਿਆਂ ਦੇ ਕੋਲ ਹੈਗੀ ਸੀ ਤੇ ਮੈਨੂੰ ਨਹੀਂ ਪਤਾ ਵੀ ਇਹ ਕੀ ਹੋ ਗਿਆ ਤੇ ਕੀ ਨਹੀਂ ਹੋ ਗਿਆ। ਅਸੀਂ ਆਦੇ ਘਰ ਹੈਗੇ ਸੀ। ਅਸੀਂ ਕਿ ਜਦੋਂ ਅਸੀਂ ਹੱਥ ਹੀ ਨਹੀਂ ਚੱਕਿਆ ਪੁਲਿਸ ਤੇ, ਸਾਨੂੰ ਤਾਂ ਡਰ ਪਾਉਣਾ। ਜਿਹਨਾਂ ਹੱਥ ਚੱਕਿਆ, ਉਹ ਆਦੇ ਭੱਜ ਨੱਸ ਗਏ। ਮੈਂ ਤਾਂ
ਪਛਤਾਵਾ ਹੈਗਾ ਤੁਹਾਨੂੰ?
ਪਛਤਾਵਾ, ਜਦੋਂ ਅਸੀਂ ਗਲਤੀ ਨਹੀਂ ਕੀਤੀ ਤੇ ਪਛਤਾਵਾ ਤਾਂ ਬਹੁਤ ਜ਼ਿਆਦਾ ਗਏ ਵੀ ਬਿਨਾਂ ਗਲਤੀ ਤੋਂ ਇੱਥੇ ਆ ਗਏ ਹਾਂ।
ਮੁਲਾਜ਼ਮਾਂ ਦੀ ਵਰਦੀਆਂ ਪਾੜੀਆਂ ਦੇ?
ਨਹੀਂ ਜੀ, ਕੋਈ ਵਰਦੀ ਨਹੀਂ, ਮੈਂ ਤਾਂ ਹੱਥ ਵੀ ਨਹੀਂ ਲਾਇਆ। ਮੈਂ ਤਾਂ ਬੱਚੇ ਦੀ ਕਸਮ ਖਾ ਕੇ ਕਹਿੰਦੀ ਹਾਂ ਹੱਥ ਵੀ ਨਹੀਂ ਲਾਇਆ ਆਪਾਂ ਤਾਂ। ਮੈਂ ਤਾਂ ਵੱਖਰੇ ਘਰ ਵਾਲੀ ਗਈ ਹਾਂ, ਮੈਨੂੰ ਤਾਂ ਪਤਾ ਹੀ ਨਹੀਂ। ਉਹਨਾਂ ਉਹ ਭੱਜ ਗਈਆਂ ਨੇ ਤੇ ਮੈਨੂੰ ਫੜ ਲਿਆਂਦਾ ਇਹਨਾਂ ਵੀ ਸ਼ਾਇਦ ਵੀ ਇਹਦੇ ਵਿੱਚ ਹੋਣ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਕੋਲ ਕਾਕੂ ਤੇ ਕੁੜੀ ਆ।
ਜਿਹਦੇ
ਸਾਨੂੰ ਨਹੀਂ ਪਤਾ, ਸਾਡੇ ਨਾਲ ਬੋਲ ਚਾਲੀ ਕੋਈ ਨੀ, ਸਾਡੇ ਵਿੱਚੋਂ ਕੰਧਾਂ ਨਿਕਲੀਆਂ ਹੋਈਆਂ ਨੇ, ਬੂਹੇ ਨਿਕਲੇ ਹੋਏ ਨੇ, ਸਾਡਾ ਬੋਲ ਚਾਲ ਹੀ ਨਹੀਂਗਾ।